ਅੱਜ ਦਾ ਜਿਹੜਾ ਪ੍ਰੋਗਰਾਮ ਹੈ ਕਿ ਜਿਹੜੀ ਐਮਰਜੈਂਸੀ 1975 ਚ ਲੱਗੀ ਸੀ, ਉਹਨੂੰ 50 ਸਾਲ ਹੋ ਗਏ, ਕਿਉਂਕਿ ਲੋਕ ਸਮੇਂ ਦੇ ਨਾਲ ਐਮਰਜੈਂਸੀ ਦੇ ਵਿੱਚ ਸੰਵਿਧਾਨ ਦਾ ਕੀ ਘਾਣ ਹੋਇਆ, ਉਹਦੇ ਬਾਰੇ ਅੱਜ ਅਸੀਂ ਜਿਹੜਾ ਅੱਜ ਪ੍ਰੋਗਰਾਮ ਸੀ ਆਯੋਜਨ ਹੋਇਆ। ਇਹ ਹਰ ਜ਼ਿਲ੍ਹੇ 'ਚ ਹਰ ਜਗ੍ਹਾ ਇਹਦਾ ਆਯੋਜਨ ਕੀਤਾ ਗਿਆ ਤਾਂ ਕਿ ਕਿਉਂਕਿ ਲੋਕਾਂ ਨੂੰ ਅਸਲੀਅਤ ਤੋਂ ਜਾਣੂ ਹੋ ਸਕਣ, ਕਿਉਂਕਿ ਰਾਹੁਲ ਜੀ ਹਰ ਜਗ੍ਹਾ ਸੰਵਿਧਾਨ ਬਚਾਓ ਦੀ ਗੱਲ ਕਰਦੇ ਆ, ਸੰਵਿਧਾਨ ਨੂੰ ਜੇਬ 'ਚ ਪਾ ਕੇ ਸੰਵਿਧਾਨ ਦਾ ਮਜ਼ਾਕ ਉਡਾਉਂਦੇ ਫਿਰਦੇ ਆ। ਇਸ ਲਈ ਉਹਨਾਂ ਦੇ ਵੇਲੇ ਕੀ ਕੁਝ ਹੋਇਆ, ਉਹਦੇ ਬਾਰੇ ਜਿਹੜਾ ਸਾਡਾ ਪ੍ਰੋਗਰਾਮ ਸੀ, ਤਾਂ ਕਿ ਸਾਡੇ ਪਾਰਟੀ ਦੇ ਵਰਕਰਾਂ ਨੂੰ ਤੇ ਲੋਕਾਂ ਨੂੰ ਇਹਦੇ ਬਾਰੇ ਚਾਨਣਾ ਹੋ ਸਕੇ ਕਿ ਜਿਹੜਾ ਕਾਂਗਰਸ ਪਾਰਟੀ ਨੇ ਸੰਵਿਧਾਨ ਦੀਆਂ ਧੱਜੀਆਂ ਸਮੇਂ-ਸਮੇਂ ਕਿਵੇਂ ਉਡਾਈਆਂ ਤੇ ਹੁਣ ਵੀ ਜਿੰਨੇ ਸਟੇਟਾਂ ਦੇ ਵਿੱਚ ਕਾਂਗਰਸ ਦਾ ਰਾਜ ਹੈ, ਅੱਜ ਵੀ ਉੱਥੇ ਹੀ ਕੁਝ ਹੋ ਰਿਹਾ ਹੈ।
ਜਿੰਨੀ ਵੀ ਇਹਦੀ ਨਿਖੇਧੀ ਕਰੀ ਜਾਵੇ ਥੋੜ੍ਹੀ ਆ। ਔਰ ਇਸ ਸੰਦਰਭ ਦੇ ਵਿੱਚ ਕਾਂਗਰਸ ਪਾਰਟੀ ਨੇ ਇੱਕ ਮੁਹਿੰਮ ਚਲਾਈ ਆ ਦੇਸ਼ ਵਿਆਪੀ ਕਿ ਸੰਵਿਧਾਨ ਬਚਾਓ ਮੁਹਿੰਮ। ਜਦੋਂ ਕੋਈ ਸੰਵਿਧਾਨ ਦੀ ਨੂੰ ਤਾਰ ਤਾਰ ਕਰਨ ਵਾਲੇ, ਸੰਵਿਧਾਨ ਨੂੰ ਦੀ ਤੋੜ ਮਰੋੜ ਕਰਨ ਵਾਲੇ ਜਿਹੜੇ ਲੋਕ ਸੀਗੇ, ਉਹ ਖੁਦ ਕਾਂਗਰਸੀ ਸੀ, ਸ਼੍ਰੀਮਤੀ ਇੰਦਰਾ ਗਾਂਧੀ ਔਰ ਪੂਰੀ ਕਾਂਗਰਸ, ਉਹ ਜਿਨ੍ਹਾਂ ਨੇ ਕਿ ਬਿਨਾਂ ਕਿਸੇ ਕੈਬਨਿਟ ਦੀ ਮੀਟਿੰਗ ਤੋਂ ਆਪਣੇ ਐਡਵਾਈਜ਼ਰ ਨੂੰ, ਲੀਗਲ ਐਡਵਾਈਜ਼ਰ ਨੂੰ, ਐਡਵੋਕੇਟ ਜਨਰਲ ਨੂੰ, ਉਹਨਾਂ ਨੂੰ ਤੋਂ ਨੋਟ ਬਣਵਾ ਕੇ, ਰਾਸ਼ਟਰਪਤੀ ਦੇ ਦਸਤਖਤ ਕਰਾ ਕੇ, ਕਾਨੂੰਨ ਦੀਆਂ ਸਾਰੀਆਂ ਧੱਜੀਆਂ ਉਡਾ ਕੇ ਐਮਰਜੈਂਸੀ ਡਿਕਲੇਅਰ ਕੀਤੀ ਔਰ ਦੇਸ਼ ਨੂੰ ਕਾਲ ਕੋਠੜੀ ਜੇਲ੍ਹ ਖਾਨਾ ਬਣਾਇਆ।
ਕੁਰਸੀ ਦੀ ਖਾਤਰ ਉਹ ਪਾਰਟੀ ਜਿਹਨੇ ਹਮੇਸ਼ਾ ਕੁਰਸੀ ਨੂੰ ਤਵੱਜੋ ਦਿੱਤੀ ਹੈ ਔਰ ਕੁਰਸੀ ਦੀ ਖਾਤਰ ਦੇਸ਼ ਦੇ ਵਿੱਚ ਐਮਰਜੈਂਸੀ ਲਾ ਦੇਣਾ, ਮੈਂ ਸਮਝਦਾ ਇੱਕ ਨਾਭਾਗਾ ਇੱਕ ਸੋਚ ਹੈ, ਜਿਹੜੀ ਕਿ ਇਹ ਸੋਚ 1975 ਤੋਂ ਲੈ ਕੇ ਹੁਣ ਤੱਕ ਚੱਲਦੀ ਆ ਰਹੀ ਹੈ। ਜਿੱਥੇ ਸੰਵਿਧਾਨ ਬਚਾਓ ਦੀ ਰੈਲੀਆਂ ਇੱਕ ਪਾਸੇ ਕਰ ਰਹੀ ਹੈ ਕਾਂਗਰਸ ਪਾਰਟੀ, ਦੂਜੇ ਪਾਸੇ ਉਹਨਾਂ ਬੇਗੁਨਾਹਾਂ ਨੂੰ ਜੇਲ੍ਹਾਂ ਦੇ ਅੰਦਰ ਡੱਕ ਕੇ ਪੱਤਰਕਾਰਾਂ ਦੀ ਆਜ਼ਾਦੀ ਨੂੰ ਖੋਹ ਲੈਣਾ ਔਰ ਜਿਹੜੇ ਉਹਨਾਂ ਦੇ ਖਿਲਾਫ ਆਵਾਜ਼ ਬੁਲੰਦ ਕਰਦੇ ਸੀਗੇ ਲੋਕ ਉਸ ਸਮੇਂ ਦੇ ਦਰਮਿਆਨ, ਉਹਨਾਂ ਨੂੰ ਚੱਕ ਚੱਕ ਕੇ ਜੇਲ੍ਹਾਂ ਦੇ ਵਿੱਚ ਡੱਕ ਦੇਣਾ, ਮੈਂ ਸਮਝਦਾ ਇੱਕ ਬਹੁਤ ਵੱਡਾ ਇੱਕ ਇਹ ਇਹਨਾਂ ਦੀ ਕੋਝੀ ਸਾਜ਼ਿਸ਼ ਸੀਗੀ।